ਮੇਰਾ ਨਾਮ ਗੁਰਦਿਆਲ ਚੰਦ, ਮੈਂ ਮੈਥ ਮਾਸਟਰ ਇੱਥੇ ਸਰਕਾਰੀ ਹਾਈ ਸਕੂਲ ਤਲਵੰਡੀ ਗੋਰਾਇਆ ਵਿਖੇ ਸੇਵਾ ਕਰ ਰਿਹਾ। ਅੱਜ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਵੱਲੋਂ ਜਿਹੜਾ ਹੜ੍ਹ ਪੀੜਤ ਸਕੂਲਾਂ ਦੇ ਸਹਾਇਤਾ ਵਾਸਤੇ ਉਪਰਾਲਾ ਕੀਤਾ ਗਿਆ, ਉਹਦੇ ਸਬੰਧ 'ਚ ਸਮੁੱਚੀ ਟੀਮ ਜਿਹੜੀ ਜ਼ਿਲ੍ਹਾ ਗੁਰਦਾਸਪੁਰ ਦੀ, ਉਹ ਸਾਡੇ ਸਕੂਲ ਵਿੱਚ ਪਹੁੰਚੀ ਹੈ ਤੇ ਉਹਨਾਂ ਨੇ ਬੱਚਿਆਂ ਨੂੰ ਕੋਟੀਆਂ ਤੇ ਬੈਗ ਜਿਹੜੇ ਆ ਉਹ ਮੁਹੱਈਆ ਕਰਵਾਏ ਨੇ। ਮੈਂ ਸਮੁੱਚੀ ਟੀਮ ਪੰਜਾਬ ਦੀ, ਜਿਹਦੇ ਪ੍ਰਧਾਨ ਦਿੱਗ ਵਿਜੇਪਾਲ ਸ਼ਰਮਾ ਜੀ ਨੇ ਤੇ ਜ਼ਿਲ੍ਹਾ ਪ੍ਰਧਾਨ ਪਲਵਿੰਦਰ ਸਿੰਘ ਜੀ ਨੇ, ਇਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹੜ੍ਹ ਪੀੜਤ ਪ੍ਰਭਾਵਿਤ ਸਕੂਲਾਂ ਦੇ ਵਿੱਚ ਬੱਚਿਆਂ ਦੀ ਸਾਰ ਲਈ ਹੈ। ਸਾਡੇ ਸਕੂਲ ਵਿੱਚ ਜਥੇਬੰਦੀ ਵੱਲੋਂ ਇਹ ਪਹਿਲਾ ਉਪਰਾਲਾ ਕੀਤਾ ਗਿਆ ਕਿ ਜਿਹੜੇ ਬੱਚਿਆਂ ਨੂੰ ਜਿਹੜੇ ਸਹਾਇਤਾ ਜਿਹੜੀ ਆ ਮੁਹੱਈਆ ਕਰਾਈ ਗਈ ਹੈ। ਇਸ ਸਬੰਧ 'ਚ ਮੈਂ ਥੋੜ੍ਹੀ ਜਿਹੀ ਸਕੂਲ ਦੇ ਕੰਡੀਸ਼ਨ ਬਾਰੇ ਵੀ ਥੋੜ੍ਹੀ ਚਾਨਣਾ ਪਾਉਣਾ ਚਾਹੁੰਦਾ ਕਿ ਸਾਡੇ ਸਕੂਲ 'ਚ 13 ਦਿਨ ਪਾਣੀ ਖੜ੍ਹਾ ਰਿਹਾ, 3-3 ਫੁੱਟ, ਤੇ ਸਾਡਾ ਸਾਰਾ ਹੀ ਸਮੁੱਚਾ ਰਿਕਾਰਡ ਵੀ ਖਰਾਬ ਹੋ ਚੁੱਕਾ ਹੈ ਤੇ ਬਿਲਡਿੰਗ ਵੀ ਜਿਹੜੀ ਹੈ ਨੀਹਾਂ ਤੋਂ ਯਾਨੀ ਕਿ ਕਾਫੀ ਪ੍ਰਭਾਵਿਤ ਹੋ ਚੁੱਕੀ ਹੈ। ਬਿਲਡਿੰਗ ਫਰਸ਼ ਸਾਰੇ ਬਹਿ ਚੁੱਕੇ ਹੈ, ਖਰਾਬ ਹੋ ਚੁੱਕੇ ਨੇ। ਤੇ ਸਰਕਾਰ ਨੂੰ ਵੀ, ਜਥੇਬੰਦੀਆਂ ਤੋਂ ਇਲਾਵਾ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜਿਹੜੇ ਪ੍ਰਭਾਵਿਤ ਸਕੂਲ ਨੇ ਉਹਨਾਂ ਦੀ ਕੋਈ ਵਿੱਤੀ ਮਦਦ ਜਿਹੜੀ ਹੈ ਉਹ ਪਹਿਲ ਦੇ ਆਧਾਰ ਤੇ ਕੀਤੀ ਜਾਵੇ, ਜਿਹੜੇ ਕਿ ਹੜ੍ਹ ਪੀੜਤ ਸਕੂਲ ਨੇ। ਧੰਨਵਾਦ।
ਅੱਜ ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਵੱਲੋਂ ਜਿਹੜਾ ਹੜ੍ਹ ਜਦੋਂ ਪੰਜਾਬ ਦੇ ਵਿੱਚ ਵਗੇ ਨੇ ਤੇ ਉਹਦੇ ਦੌਰਾਨ ਸਾਡੇ ਜਥੇਬੰਦੀ ਨੇ ਸਾਰੇ ਸਮੁੱਚੇ ਅਧਿਆਪਕ ਵਰਗ ਨੂੰ ਇੱਕ ਮੈਸੇਜ ਲਾਇਆ, ਜਿਹਦੇ ਵਿੱਚ ਬਹੁਤ ਵੱਧ ਚੜ੍ਹ ਕੇ ਅਧਿਆਪਕਾਂ ਨੇ ਸਹਿਯੋਗ ਦਿੱਤਾ, ਜਿਹਦੇ ਤਹਿਤ ਜਦੋਂ ਹੜ੍ਹ ਆਇਆ ਸੀ ਤੇ ਉਦੋਂ ਵੀ ਅਸਾਂ ਜਿਹੜੀ ਸੀ ਮੌਕੇ ਤੇ ਜੋ ਚੀਜ਼ ਬਣਦੀ ਸੀ ਉਹ ਦਿੱਤੀ ਗਈ। ਅੱਜ ਅਸੀਂ ਗੌਰਮੈਂਟ ਹਾਈ ਸਕੂਲ ਤਲਵੰਡੀ ਗੋਰਾਇਆ ਵਿਖੇ, ਬਲਾਕ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਜਿਹੜਾ ਹੜ੍ਹ ਦੇ ਅਧੀਨ ਸੀ, ਉੱਥੇ ਆ ਕੇ ਸਕੂਲ ਦੇ ਬੱਚਿਆਂ ਨੂੰ ਜਿਹੜੀਆਂ ਨੇ ਕੋਟੀਆਂ ਦਿੱਤੀਆਂ ਨੇ, ਨਾਲ ਬੈਗ ਦਿੱਤੇ ਨੇ। ਤਾਂ ਮੈਂ ਸਮੁੱਚੇ ਅਧਿਆਪਕ ਵਰਗ ਦਾ ਧੰਨਵਾਦ ਕਰਦਾ ਹੋਇਆ, ਨਾਲ ਹੀ ਇੱਥੋਂ ਦੇ ਸਕੂਲ ਦੇ ਜਿਹੜੇ ਇੰਚਾਰਜ ਨੇ ਮੈਡਮ ਰਮਨਜੀਤ ਕੌਰ ਤੇ ਉਹ ਸਮੁੱਚੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ। ਤੇ ਬੱਚਿਆਂ ਨੂੰ ਇਹੋ ਹੀ ਆਪਾਂ ਕਵਾਂਗੇ ਕਿ ਵੱਧ ਤੋਂ ਵੱਧ ਪੜ੍ਹਨ, ਵੱਧ ਤੋਂ ਵੱਧ ਖੇਡਾਂ ਦੇ ਵਿੱਚ ਮੱਲਾਂ ਮਾਰਨ, ਤਾਂ ਜੋ ਸਾਡੇ ਇਲਾਕੇ ਦਾ ਨਾਂ ਰੋਸ਼ਨ ਹੋ ਸਕੇ। ਤਾਂ ਇੱਕ ਵਾਰ ਫੇਰ ਮੈਂ ਸਮੁੱਚੇ ਹੀ ਆਪਣੇ ਅਧਿਆਪਕ ਵਰਗ ਦਾ ਧੰਨਵਾਦ ਕਰਦਾ ਔਰ ਆਪਣੇ ਸੂਬਾ ਪ੍ਰਧਾਨ ਸਾਡੇ ਦਿਗ ਵਿਜੇਪਾਲ ਸ਼ਰਮਾ ਜੀ ਔਰ ਸੂਬਾ ਸਕੱਤਰ ਜਿਹੜੇ ਨੇ ਰੇਸ਼ਮ ਸਿੰਘ ਖੇਮੂਆਣਾ ਜੀ ਬਠਿੰਡਾ ਤੋਂ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਦੀ ਯੋਗ ਅਗਵਾਈ ਅਧੀਨ ਜਿਹੜੇ ਇਹ ਕਾਰਜ ਕੀਤੇ ਜਾ ਰਹੇ ਨੇ। ਠੀਕ ਹੈ।